ਅਮਿਤ ਸ਼ਾਹ ਨੇ ਜਿਹੜਾ ਬਿਆਨ ਦਿੱਤਾ, ਹਾਲਾਂਕਿ ਅੰਮ੍ਰਿਤਪਾਲ ਦੇ ਫਾਦਰ ਨੇ ਉਹਦਾ ਜਵਾਬ ਵੀ ਦਿੱਤਾ ਵੀ ਆਖਰ ਭਿੰਡਰਾਂਵਾਲੇ ਦੀ ਕੌਮ ਨੂੰ ਤੁਸੀਂ ਕਿਤੇ ਨਾ ਕਿਤੇ ਵਗਾਰ ਰਹੇ ਹੋਗੇ, ਜਿਸ ਤਰ੍ਹਾਂ ਸਟੇਟਮੈਂਟਸ ਆਈਆਂ। ਕਿ ਅਮਿਤ ਸ਼ਾਹ ਦੇ ਬਿਆਨ ਨੂੰ ਤੁਸੀਂ ਸਮਝਦੇ ਹੋ ਵੀ ਕਿਉਂਕਿ ਸਿਚੁਏਸ਼ਨ ਜਦੋਂ ਦੇਖਦੇ ਆ, ਇੱਕ ਪਾਸੇ ਤਾਂ ਹਿਮਾਚਲ Punjab ਦੇ ਵਿੱਚ ਵੀ ਭਿੰਡਰਾਂਵਾਲੇ ਨੂੰ ਲੈ ਕੇ ਹੀ ਕਿਤੇ ਨਾ ਕਿਤੇ ਕਲੇਸ਼ ਛਿੜਿਆ ਹੋਇਆ, ਉਦੋਂ ਬਾਅਦ ਵਿੱਚ ਅਮਿਤ ਸ਼ਾਹ ਦਾ ਬਿਆਨ ਆਉਣਾ।
ਦੇਖੋ, ਭਿੰਡਰਾਂ ਵਾਲੇ ਕੁਝ ਲੋਕਾਂ ਲਈ ਸ਼ਰਧਾ ਦਾ ਕੇਂਦਰ ਹੋ ਸਕਦੇ ਆ, ਪਰ ਭਿੰਡਰਾਂ ਵਾਲੇ ਦੀ ਵਿਚਾਰਧਾਰਾ ਨੂੰ ਮੈਂ ਨਹੀਂ ਮੰਨਦਾ। ਅੰਮ੍ਰਿਤਪਾਲ ਤੇ ਐਨ ਐਸ ਏ ਲਾਉਣਾ ਸੀ, ਉਹਨੇ ਦੇਖਣਾ ਸੀ ਕਿ ਰਿਕਮੈਂਡ ਕਰਨਾ ਜਾਂ ਨਹੀਂ ਕਰਨਾ, ਕਦੋਂ ਉਹਨੂੰ ਛੱਡਣਾ, ਕਦੋਂ ਉਹਨੂੰ ਫੜਨਾ, ਕੀ ਉਹਦੇ ਤੇ ਕਾਰਵਾਈ ਕਰਨੀ, ਇਹ ਉਹਨਾਂ ਨੇ ਦੇਖਣਾ ਸੀ। ਇਸੇ ਤਰ੍ਹਾਂ ਹੀ ਇਹ ਕਿਸਾਨਾਂ ਵਾਲਾ ਮਸਲਾ, ਇਹ ਤਾਂ ਇਹਨਾਂ ਨੇ ਹੀ ਬਿਠਾਏ ਸੀ, ਆਮ ਆਦਮੀ ਪਾਰਟੀ ਨੇ ਤੇ ਕਾਂਗਰਸ ਨੇ, ਤੇ ਇਹਨਾਂ ਨੇ ਉਠਾ ਲਏ।
Grewal ਸਾਹਿਬ, ਦੇਖਿਆ ਜਾਵੇ ਇਦੋਂ ਪਹਿਲਾਂ ਕਾਂਗਰਸ ਵੀ ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਇਤਰਾਜ਼ ਜਤਾ ਚੁੱਕੀ ਹੈ ਕਿ BJP ਜਿੱਥੇ BJP ਨੂੰ ਲੱਗਦਾ ਵੀ ਅਸੀਂ ਨਹੀਂ ਜਿੱਤਾਂਗੇ, ਉੱਥੇ ਉਸ ਕ੍ਰਾਈਟੇਰੀਆ ਦੇ ਹਿਸਾਬ ਦੇ ਨਾਲ ਸੀਟਾਂ ਨਹੀਂ ਵਧ ਰਹੀਆਂ। Punjab 'ਚ ਕਹਿ ਰਹੇ ਨੇ ਵੀ ਇਹ ਇੱਕੀ ਤੋਂ ਵੀ ਜ਼ਿਆਦਾ ਸੀਟਾਂ ਹੋਣੀਆਂ ਚਾਹੀਦੀਆਂ ਨੇ, ਜਦੋਂ ਕਿ ਅਠਾਰਾਂ ਤੇ ਆ ਕੇ ਬ੍ਰੇਕ ਲੱਗਦੇ ਨਜ਼ਰ ਆ ਰਹੇ।
ਦੇਖੋ, ਮੈਨੂੰ ਤਾਂ ਇਹਨਾਂ ਦੀ ਬੁੱਧੀ ਤੇ ਤਰਸ ਆਉਂਦਾ, ਪਰਮਾਤਮਾ ਇਹਨਾਂ ਨੂੰ ਸਦਬੁੱਧੀ ਦੇਵੇ, ਮੈਂ ਇਹੀ ਪ੍ਰਾਰਥਨਾ ਕਰਦਾ।
ਅਕਾਲੀ ਦਲ ਵੀ ਗਿਆ ਇਸ ਚੀਜ਼ ਨੂੰ ਲੈ ਕੇ, ਆਮ ਆਦਮੀ ਪਾਰਟੀ ਵੀ ਗਈ ਹੈ, ਕਾਂਗਰਸ ਵੀ ਗਈ ਹੈ, ਲੱਗਦਾ ਨਹੀਂ ਵੀ ਆਉਂਦੇ ਦਿਨਾਂ 'ਚ ਇਹ ਸਿਆਸੀ ਮੁੱਦਾ ਬਣ ਰਿਹਾ ਫਿਰ?
ਅਰੇ ਵੀ ਇਹ ਮੁੱਦਾ ਇਦਾਂ ਲੋਕ ਥੋੜਾ ਇਹਨਾਂ ਦੀ ਗੱਲ ਮੰਨਣ ਲੱਗੇ ਆ, ਉਹਨਾਂ ਨੂੰ ਪਤਾ ਕਿ ਇਹ ਚੁਣਾਵ ਆਯੋਗ ਦਾ ਕੰਮ ਆ, ਇਹ ਕੰਮ ਕਿਸੇ ਦੂਸਰੇ ਵਿਅਕਤੀ ਦਾ ਜਾਂ ਕਿਸੇ ਸੰਸਥਾ ਦਾ ਨਹੀਂ ਹੈਗਾ। ਇਹ ਤਾਂ ਇੱਕ ਬਦਨਾਮ ਕਰਨਾ ਹੁੰਦਾ ਹਰ ਗੱਲ 'ਚ ਹੀ।
ਸਤਿ ਸ਼੍ਰੀ ਅਕਾਲ। ਦੇਸ਼ ਦੇ ਵਿੱਚ ਜੇ ਕਹੀਏ ਕਿ ਬਹੁਤ ਲੰਮੇ ਸਮੇਂ ਤੋਂ ਬਾਅਦ ਆਬਾਦੀ ਤੇ ਆਧਾਰਿਤ Lok Sabha ਸੀਟਾਂ ਨੂੰ ਲੈ ਕੇ ਜੇ ਕਹੀਏ ਤਾਂ ਜਿਸ ਤਰ੍ਹਾਂ ਦੇ ਨਾਲ delimitation ਨੂੰ ਲੈ ਕੇ ਲਗਾਤਾਰ ਹੁਣ ਵਿਰੋਧ ਵੀ ਸ਼ੁਰੂ ਹੋ ਗਿਆ, ਕਿਉਂਕਿ ਕੱਲ ਮੀਟਿੰਗ ਹੋਈ ਹੈ ਤੇ ਇਹਦੇ 'ਚ ਦੇਖਿਆ ਜਾਵੇ ਤਾਂ Punjab ਵੀ ਕਿਤੇ ਨਾ ਕਿਤੇ Punjab ਦੀਆਂ ਜਿਹੜੀਆਂ ਪਾਰਟੀਆਂ ਨੇ ਉਹ ਵਿਰੋਧ ਜਤਾ ਰਹੀਆਂ ਨੇ ਕਿ BJP ਜਿੱਥੇ ਜਿੱਤਦੀ ਹੈ ਨਹੀਂ ਉਸ ਜਗ੍ਹਾ ਤੇ ਸੀਟਾਂ ਉਸ ਕ੍ਰਾਈਟੇਰੀਆ ਦੇ ਨਾਲ ਨਹੀਂ ਵਧਾ ਰਹੀ ਜਿੰਨੀਆਂ ਵਧਣੀਆਂ ਚਾਹੀਦੀਆਂ ਨੇਗੀਆਂ। HarjitSinghGrewal ਨੇ ਸਾਡੇ ਨਾਲ BJP ਦੇ ਸੀਨੀਅਰ ਆਗੂ। Grewal ਸਾਹਿਬ, ਦੇਖਿਆ ਜਾਵੇ ਇਦੋਂ ਪਹਿਲਾਂ ਕਾਂਗਰਸ ਵੀ ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਇਤਰਾਜ਼ ਜਤਾ ਚੁੱਕੀ ਹੈ ਕਿ BJP ਜਿੱਥੇ BJP ਨੂੰ ਲੱਗਦਾ ਵੀ ਅਸੀਂ ਨਹੀਂ ਜਿੱਤਾਂਗੇ, ਉੱਥੇ ਉਸ ਕ੍ਰਾਈਟੇਰੀਆ ਦੇ ਹਿਸਾਬ ਦੇ ਨਾਲ ਸੀਟਾਂ ਨਹੀਂ ਵਧ ਰਹੀਆਂ। Punjab 'ਚ ਕਹਿ ਰਹੇ ਨੇ ਵੀ ਇਹ ਇੱਕੀ ਤੋਂ ਵੀ ਜ਼ਿਆਦਾ ਸੀਟਾਂ ਹੋਣੀਆਂ ਚਾਹੀਦੀਆਂ ਨੇ, ਜਦੋਂ ਕਿ ਅਠਾਰਾਂ ਤੇ ਆ ਕੇ ਬ੍ਰੇਕ ਲੱਗਦੇ ਨਜ਼ਰ ਆ ਰਹੇ।
ਦੇਖੋ, ਮੈਨੂੰ ਤਾਂ ਇਹਨਾਂ ਦੀ ਬੁੱਧੀ ਤੇ ਤਰਸ ਆਉਂਦਾ, ਪਰਮਾਤਮਾ ਇਹਨਾਂ ਨੂੰ ਸਦਬੁੱਧੀ ਦੇਵੇ, ਮੈਂ ਇਹੀ ਪ੍ਰਾਰਥਨਾ ਕਰਦਾ। ਇਹ ਸੀਟਾਂ ਦੀ delimitation ਦਾ ਕੰਮ ਹੈਗਾ ਚੁਣਾਵ ਆਯੋਗ ਦਾ। ਚੁਣਾਵ ਆਯੋਗ ਇੱਕ ਸੰਵਿਧਾਨਿਕ ਸੰਸਥਾ ਔਰ ਨਿਰਪੱਖ ਹੈਗੀ ਹੈ, ਕੋਈ ਕਿਸੇ ਪਾਰਟੀ ਦਾ ਉਹਦੇ 'ਚ ਕੀ ਕੰਮ ਆ, BJP ਨੇ ਕੀ ਲੈਣਾ ਦੇਣਾ ਉਹਦੇ ਚੋਂ। ਉਹ ਤਾਂ ਜੋ ਉਹਨਾਂ ਦਾ ਆਪਣਾ ਤੈਅ ਹੈ ਮਾਪਦੰਡ, ਉਸ ਦੇ ਮੁਤਾਬਕ ਉਹਨਾਂ ਨੇ ਕਰਨਾ।
ਪਰ ਐਡੇ ਵੱਡੇ ਤੌਰ ਦੇ ਉੱਤੇ ਜਿਹੜੀਆਂ ਦੇਸ਼ ਦੀਆਂ ਪਾਰਟੀਆਂ ਨੇਗੀਆਂ, ਜੇ ਕਹੀਏ ਕਿ ਉਹ ਇਕੱਠੀਆਂ ਹੋ ਕੇ ਮੀਟਿੰਗ ਕਰ ਰਹੀਆਂ ਨੇ, ਸਟਾਲਿਨ ਜੇ ਦੇਖਿਆ ਜਾਵੇ ਅਗਵਾਈ ਕਰਦੇ ਨੇ ਇਸ ਦੀ ਪੂਰੀ।
ਪਾਰਟੀਆਂ ਫਿਰ ਮੀਟਿੰਗ ਕਰਕੇ ਚੁਣਾਵ ਆਯੋਗ ਕੋਲ ਜਾਣ, ਇਹ ਬਵੰਡਰ ਕਰਨ ਦੀ ਜ਼ਰੂਰਤ ਨਹੀਂ ਹੈ। ਉਹਨਾਂ ਨੂੰ ਕਹਿਣ ਕਿ ਬਈ ਇਹਦੇ ਲਈ ਆਹ ਟਰਮਸ ਐਂਡ ਕੰਡੀਸ਼ਨ ਤੈਅ ਹੋਣੀਆਂ ਚਾਹੀਦੀਆਂ ਨੇ। ਜੇ ਉਹਨਾਂ ਦੇ ਦਾਅਵਿਆਂ 'ਚ ਦਮ ਹੋਊਗਾ ਤਾਂ ਨਿਸ਼ਚਿਤ ਆ ਚੁਣਾਵ ਆਯੋਗ ਮੰਨੇਗਾ।
ਹੂੰ
ਜੇ ਦਾਅਵਿਆਂ 'ਚ ਦਮ ਨਹੀਂ ਹੋਏਗਾ ਫਿਰ ਕੌਣ ਮੰਨੇਗਾ? ਜੈਨੂਅਨ ਗੱਲ ਕਰਨ ਨਾ, ਤੇ ਉਹਦੇ 'ਚ ਐਵੇਂ ਭਾਜਪਾ ਨੂੰ ਕਹਿਣਾ, ਪ੍ਰਧਾਨ ਮੰਤਰੀ ਨੂੰ ਕਹਿਣਾ, ਉਹ ਤਾਂ ਕੋਈ ਗੱਲ ਨਹੀਂ ਹੈ।
ਹੂੰ
ਠੀਕ ਹੈ, delimitation ਤਾਂ ਆਪਣੇ ਸਮੇਂ ਮੁਤਾਬਕ ਹੁੰਦੀ ਹੈ, ਅੱਗੇ ਪਿੱਛੇ ਨਹੀਂ ਹੁੰਦੀ।
ਹੂੰ
ਔਰ ਇਹ ਹੁਣ ਚੁਣਾਵ ਆਯੋਗ ਨੇ ਦੇਖਣਾ ਕਿ ਹੁਣ ਉਹ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ, ਪੋਸੀਬਿਲਿਟੀ ਹੈ ਜਾਂ ਨਹੀਂ ਹੈ। ਉਹਦੇ 'ਚ ਭਾਜਪਾ ਨੇ ਕੀ ਲੈਣਾ ਦੇਣਾ? ਜੇ ਅਸੀਂ ਆਪਣਾ ਪੱਖ ਰੱਖਾਂਗੇ ਚੁਣਾਵ ਆਯੋਗ ਦੇ ਕੋਲ, ਉਹ ਆਪਣਾ ਰੱਖਣ, ਸਾਡਾ ਤਾਂ ਕੋਈ ਝਗੜਾ ਨਹੀਂ ਹੈ ਉਹਦੇ 'ਚ।
ਹੂੰ ਪਰ ਇਹਦੇ ਚ ਪਾਰਟੀਆਂ ਤਾਂ ਸਿੱਧੇ ਤੌਰ ਤੇ ਕਹਿੰਦੀਆਂ ਨੇ ਨਾ ਵੀ ਵੀ ਕਿਤੇ ਨਾ ਕਿਤੇ ਭਗਵਾਕਰਨ ਹੋ ਰਿਹਾ ਤੇ ਭਗਵਾ ਪਾਰਟੀ ਦਾ ਨਾਮ ਦੇ ਕੇ BJP ਨੂੰ ਹੁਣ ਜੇ ਕਹੀਏ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਗੱਲ ਕਹੀ ਹੈ ਵੀ ਜੇ Punjab ਦਾ ਵੀ ਦੇਖਿਆ ਜਾਵੇ ਤਾਂ ਅਠਾਰਾਂ ਦੇ ਕਰੀਬ ਸੀਟਾਂ ਬਣਾ ਰਹੇ ਨੇ, ਜਦਕਿ ਇੱਕੀ ਜਾਂ ਇਸ ਤੋਂ ਵੀ ਜ਼ਿਆਦਾ ਸੀਟਾਂ ਨੇ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ। ਅਕਾਲੀ ਦਲ ਵੀ ਗਿਆ ਇਸ ਚੀਜ਼ ਨੂੰ ਲੈ ਕੇ, ਆਮ ਆਦਮੀ ਪਾਰਟੀ ਵੀ ਗਈ ਹੈ, ਕਾਂਗਰਸ ਵੀ ਗਈ ਹੈ, ਲੱਗਦਾ ਨਹੀਂ ਵੀ ਆਉਂਦੇ ਦਿਨਾਂ 'ਚ ਇਹ ਸਿਆਸੀ ਮੁੱਦਾ ਬਣ ਰਿਹਾ ਫਿਰ?
ਅਰੇ ਵੀ ਇਹ ਮੁੱਦਾ ਇਦਾਂ ਲੋਕ ਥੋੜਾ ਇਹਨਾਂ ਦੀ ਗੱਲ ਮੰਨਣ ਲੱਗੇ ਆ। ਉਹਨਾਂ ਨੂੰ ਪਤਾ ਕਿ ਇਹ ਚੁਣਾਵ ਆਯੋਗ ਦਾ ਕੰਮ ਆ, ਇਹ ਕੰਮ ਕਿਸੇ ਦੂਸਰੇ ਵਿਅਕਤੀ ਦਾ ਜਾਂ ਕਿਸੇ ਸੰਸਥਾ ਦਾ ਨਹੀਂ ਹੈਗਾ। ਇਹ ਤਾਂ ਇੱਕ ਬਦਨਾਮ ਕਰਨਾ ਹੁੰਦਾ ਹਰ ਗੱਲ 'ਚ ਹੀ। ਹੁਣ ਜੇ ਭਗਵੰਤ ਮਾਨ ਨੇ ਜਿਹੜਾ ਹੈਗਾ ਕਿਸਾਨ ਉਠਾਤੇ ਇੱਥੋਂ, ਉਹ ਵੀ ਆਰਐਸਐਸ ਤੇ BJP ਦੇ ਕਹਿਣ ਤੇ ਉਠਾਤੇ। ਅਰੇ ਵੀ ਇਹ ਕੀ ਹੈ? ਇਹ ਤਾਂ ਕੇਜਰੀਵਾਲ ਦੇ ਕਹਿਣ ਤੇ ਉੱਠੇ ਆ, ਸਾਡੇ ਕਹਿਣ ਤੇ ਕਿੱਦਾਂ ਉੱਠ ਜਾਣਗੇ?
ਪਰ ਤੁਹਾਨੂੰ ਨਹੀਂ ਲੱਗਦਾ ਵੀ ਚਲੋ ਜੇ ਹੁਣ ਕਿਸਾਨਾਂ ਵਾਲੀ ਗੱਲ ਤੇ ਆ ਜਾਈਏ ਵੀ ਕਾਰਵਾਈ ਠੀਕ ਹੋਈ ਹੈ, ਇੰਡਸਟਰੀ ਬਹੁਤ ਵੱਡੇ ਤੌਰ ਤੇ ਖੁਸ਼ ਹੈ, ਆਸੇ-ਪਾਸੇ ਦੇ ਪਿੰਡਾਂ ਵਾਲੇ ਖੁਸ਼ ਨੇ, ਹਾਲਾਂਕਿ ਕਈ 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 ਆਗੂ ਤਾਂ ਆਮ ਆਦਮੀ ਪਾਰਟੀ ਦੇ ਕਹਿੰਦੇ ਨੇ ਵੀ ਕਈ ਕਿਸਾਨ ਵੀ ਇਹ ਗੱਲ ਚਾਹੁੰਦੇ ਸੀਗੇ ਵੀ ਠੀਕ ਹੈ ਤਾਈਓ ਜਾ ਕੇ ਨਾਲ ਰਲੇ ਨਹੀਂ ਹੈਗੇ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਇਸ ਚੀਜ਼ ਦਾ ਨੁਕਸਾਨ ਹੋਇਆ।
ਦੇਖੋ ਦੇਖੋ ਪਹਿਲੀ ਗੱਲ ਤਾਂ ਕਿਸਾਨ ਜਿਹੜੇ ਸੰਗਠਨ ਨੇ Punjab ਦੇ, ਸਭ ਤੋਂ ਬੜੀ ਗੱਲ ਆ, ਪਹਿਲਾਂ ਤਾਂ ਇਹ ਕਾਂਗਰਸ ਕਰਵਾਉਂਦੀ ਹੁੰਦੀ ਸੀ ਕਿਸਾਨਾਂ ਨੂੰ ਫਾੜੋ ਤੇ ਰਾਜ ਕਰੋ। ਇਸ ਵਾਰ ਇਹ ਆਪ ਹੀ ਅਲੱਗ-ਅਲੱਗ ਹੋਏ ਹੋਏ ਆ। ਕਿਉਂ ਹੋਏ ਹੋਏ ਆ ਜੀ? ਕਿਉਂ ਨਹੀਂ ਇਕੱਠੇ ਹੁੰਦੇ? ਜੇ ਇੱਕ ਨੂੰ ਗੱਲ ਮੰਨਦੇ ਆ ਤਾਂ ਦੂਜਾ ਬੈਠ ਜਾਊਗਾ ਕਿ ਮੈਂ ਬੈਠ ਗਿਆ, ਤੇ ਇਹ ਫੈਸਲਾ ਕਿਸ ਤਰ੍ਹਾਂ ਹੋ ਪਾਏਗਾ? ਇਸ ਤਰ੍ਹਾਂ ਨਹੀਂ ਨਾ ਹੁੰਦਾ ਫੈਸਲਾ। ਇਸ ਲਈ ਇਹ ਕਿਸਾਨਾਂ ਨੂੰ ਦੇਖਣਾ ਪਏਗਾ, ਜਥੇਬੰਦੀਆਂ ਨੂੰ ਦੇਖਣਾ ਪਏਗਾ ਪਹਿਲਾਂ ਤਾਂ ਕਿ ਆਪਣੇ ਆਪ ਨੂੰ ਦਰੁਸਤ ਕਰਨ।
ਤੁਸੀਂ ਵੀ ਜੀ ਮੰਨਦੇ ਹੋ ਵੀ ਜਿਸ ਤਰ੍ਹਾਂ ਸਰਕਾਰ ਦਾ ਐਕਸ਼ਨ ਠੀਕ ਰਿਹਾ ਕਿ ਲੋਕਾਂ ਦੀ ਜੇ ਪਰੇਸ਼ਾਨੀ ਨੂੰ ਦੇਖਿਆ ਜਾਵੇ?
ਦੇਖੋ, ਹੁਣ Punjab ਦਾ ਬਹੁਤ ਬੜਾ ਨੁਕਸਾਨ ਹੋ ਰਿਹਾ ਸੀ। ਮੇਰੇ ਬਾਕੀ ਲੋਕਾਂ ਦੀ ਰਾਏ ਮੇਰੇ ਤੋਂ ਅਲੱਗ ਹੋ ਸਕਦੀ ਹੈ, ਪਰ ਮੈਂ ਹਰ ਗੱਲ 'ਚ ਹੀ ਚੀਫ ਮਿਨਿਸਟਰ ਦੇ ਨਿੰਦਾ ਪ੍ਰਸਤਾਵ ਆਪਦੀ ਸੁਵਿਧਾ ਲਈ ਪਾਸ ਕਰਦਾ ਰਹਾ। ਇੱਥੋਂ ਦੀ ਐਡਮਿਨਿਸਟ੍ਰੇਸ਼ਨ, ਲਾਅ ਐਂਡ ਆਰਡਰ ਜਿਹੜਾ Punjab ਸਰਕਾਰ ਨੇ ਦੇਖਣਾ। Punjab ਸਰਕਾਰ ਦੇਖੇ ਉਹਨੇ ਕੀ ਕਰਨਾ। ਅੰਮ੍ਰਿਤਪਾਲ ਤੇ ਐਨਐਸਏ ਲਾਉਣਾ ਸੀ, ਉਹਨੇ ਦੇਖਣਾ ਸੀ ਕਿ ਰਿਕਮੈਂਡ ਕਰਨਾ ਜਾਂ ਨਹੀਂ ਕਰਨਾ, ਕਦੋਂ ਉਹਨੂੰ ਛੱਡਣਾ, ਕਦੋਂ ਉਹਨੂੰ ਫੜਨਾ, ਕੀ ਉਹਦੇ ਤੇ ਕਾਰਵਾਈ ਕਰਨੀ, ਇਹ ਉਹਨਾਂ ਨੇ ਦੇਖਣਾ ਸੀ। ਇਸੇ ਤਰ੍ਹਾਂ ਹੀ ਇਹ ਕਿਸਾਨਾਂ ਵਾਲਾ ਮਸਲਾ, ਇਹ ਤਾਂ ਇਹਨਾਂ ਨੇ ਹੀ ਬਿਠਾਏ ਸੀ
ਹੂੰ
ਆਮ ਆਦਮੀ ਪਾਰਟੀ ਨੇ ਤੇ ਕਾਂਗਰਸ ਨੇ, ਤੇ ਇਹਨਾਂ ਨੇ ਉਠਾ ਲਏ। ਜਦੋਂ ਇਹਨਾਂ ਨੂੰ ਲੱਗਿਆ ਕਿ ਹੁਣ ਸੁਵਿਧਾ ਨਹੀਂ ਹੈ, ਫਿਰ ਉਠਾ ਲਏ।
ਪਰ ਇਹਦੇ 'ਚ ਜੈਨੂਅਨਲੀ ਦੇਖਦੇ ਹੋ ਵੀ Punjab ਦਾ ਨੁਕਸਾਨ ਹੋਇਆ? ਹਾਲਾਂਕਿ ਕਿਸਾਨ ਆਗੂ ਕਹਿੰਦੇ ਵੀ ਤਰੀਕਾ ਗਲਤ ਸੀਗਾ ਇਹ, ਇਸ ਤਰ੍ਹਾਂ ਦੇ ਨਾਲ ਸਾਨੂੰ ਬੁਲਾ ਕੇ।
ਤਰੀਕੇ ਦਾ ਕੀ ਮਤਲਬ? ਪਹਿਲੀ ਗੱਲ ਤਾਂ Punjab ਦਾ ਬਹੁਤ ਨੁਕਸਾਨ ਹੋ ਰਿਹਾ ਸੀ, ਪਹਿਲਾਂ ਹੀ ਹੋਇਆ। ਔਰ ਉਸ ਤੋਂ ਬਾਅਦ ਇੱਕ ਮੈਂ ਹੋਰ ਗੱਲ ਕਹੂੰਗਾ ਕਿ ਜਦੋਂ ਪ੍ਰਧਾਨ ਮੰਤਰੀ ਲਈ ਜਾਂ ਮੁੱਖ ਮੰਤਰੀ ਲਈ ਅਸੀਂ ਕੋਈ ਸ਼ਬਦ ਬੋਲਣੇ ਆ ਨਾ, ਬਹੁਤ ਸਾਰੇ ਲੋਕ ਨਾ ਲੀਡਰ ਜਿਹੜੇ ਆ, ਜਦੋਂ ਤੱਕ ਅਪਸ਼ਬਦ ਨਾ ਬੋਲ ਲੈਣ ਉਹਨਾਂ ਨੂੰ ਚੈਨ ਨਹੀਂ ਆਉਂਦੀ। ਦੇਖੋ, ਅਨਪਾਰਲੀਮੈਂਟਰੀ ਲੈਂਗੁਏਜ 'ਚ ਨਹੀਂ ਕੋਈ ਗੱਲ ਕਹਿਣੀ ਚਾਹੀਦੀ, ਜੇ ਕਹਿਣੀ ਹੈ ਤਾਂ ਸਾਫ਼ ਸੁਥਰੀ ਭਾਸ਼ਾ 'ਚ ਵੀ ਕਹਿ ਸਕਦੇ ਆ।
ਹੂੰ
ਤੇ ਇਹ ਪਰੰਪਰਾਵਾਂ ਅਸੀਂ ਗਲਤ ਪਾ ਰਹੇ ਹਾਂ ਡੈਮੋਕ੍ਰੇਸੀ। ਜੇ ਸਾਨੂੰ ਆਜ਼ਾਦੀ ਮਿਲੀ ਹੋਈ ਹੈ, ਸਾਨੂੰ ਬੋਲਣ ਦੀ ਆਜ਼ਾਦੀ, ਇਹਦਾ ਤਾਂ ਨਹੀਂ ਮਤਲਬ ਕਿ ਹਰੇਕ ਨੂੰ ਗਾਲਾਂ ਕੱਢਦੇ ਰਹੋ। ਸੁਵਿਧਾ ਨਾਲ ਬੋਲ ਨਾ ਬੋਲੋ, ਤੁਸੀਂ ਜਿਹੜੀ ਭਾਸ਼ਾ ਹੈਗੀ ਆ ਉਹ ਠੀਕ ਰੱਖੋ, ਉਹਦਾ ਮਿਆਰ ਠੀਕ ਰੱਖੋ। ਡੈਮੋਕ੍ਰੇਸੀ ਤਾਂ ਟ੍ਰੈਡੀਸ਼ਨਸ ਤੇ ਬੇਸ ਕਰਦੀ ਹੈ, ਪਰੰਪਰਾਵਾਂ ਤੇ ਆਧਾਰਿਤ ਹੁੰਦੀ ਹੈ।
ਹੂੰ
ਇਸ ਲਈ ਇੱਦਾਂ ਨਹੀਂ ਬੋਲਣਾ ਚਾਹੀਦਾ। ਬਾਕੀ ਜੋ ਉਹਨਾਂ ਨੇ ਕੀਤਾ, ਰਸਤੇ ਜ਼ਰੂਰ ਖੁੱਲ੍ਹਣੇ ਚਾਹੀਦੇ ਸੀ, ਠੀਕ ਹੈ। ਉਹ ਚਾਹੇ ਕੋਈ ਵੀ ਸਰਕਾਰ ਹੋਵੇ, ਉਹਦੇ ਕੋਲੋਂ ਐਕਸਪੈਕਟੇਸ਼ਨ ਹੁੰਦੀ ਆ।
ਹੂੰ
ਤੇ ਬਹੁਤ ਸਾਰੀਆਂ ਪ੍ਰੋਬਲਮ Punjab ਨੂੰ ਆਈਆਂ ਨੇ ਔਰ ਉਹਨਾਂ ਦੀ ਭਰਪਾਈ ਕਿਸ ਤਰ੍ਹਾਂ ਹੋਏਗੀ, ਇਹ ਹੁਣ ਸਰਕਾਰ ਨੇ ਦੇਖਣਾ।
Grewal ਸਾਹਿਬ, ਅਮਿਤ ਸ਼ਾਹ ਨੇ ਜਿਹੜਾ ਬਿਆਨ ਦਿੱਤਾ, ਹਾਲਾਂਕਿ ਅੰਮ੍ਰਿਤਪਾਲ ਦੇ ਫਾਦਰ ਨੇ ਉਹਦਾ ਜਵਾਬ ਵੀ ਦਿੱਤਾ ਵੀ ਆਖਰ ਪਿੰਡ ਵਾਲਿਆਂ ਦੀ ਕੌਮ ਨੂੰ ਤੁਸੀਂ ਕਿਤੇ ਨਾ ਕਿਤੇ ਵਗਾਰ ਰਹੇ ਹੋਗੇ, ਜਿਸ ਤਰ੍ਹਾਂ ਸਟੇਟਮੈਂਟਸ ਆਈਆਂ, ਕਿ ਅਮਿਤ ਸ਼ਾਹ ਦੇ ਬਿਆਨ ਨੂੰ ਤੁਸੀਂ ਸਮਝਦੇ ਹੋ ਵੀ, ਕਿਉਂਕਿ ਸਿਚੁਏਸ਼ਨ ਜਦੋਂ ਦੇਖਦੇ ਆ, ਇੱਕ ਪਾਸੇ ਤਾਂ ਹਿਮਾਚਲ Punjab ਦੇ ਵਿੱਚ ਵੀ ਪਿੰਡ ਵਾਲਿਆਂ ਨੂੰ ਲੈ ਕੇ ਹੀ ਕਿਤੇ ਨਾ ਕਿਤੇ ਕਲੇਸ਼ ਛਿੜਿਆ ਹੋਇਆ, ਉਦੋਂ ਬਾਅਦ ਵਿੱਚ ਅਮਿਤ ਸ਼ਾਹ ਦਾ ਬਿਆਨ ਆਉਣਾ।
ਉਹਦੇ ਬਾਰੇ ਦੇਖੋ, ਭਿੰਡਰਾਂ ਵਾਲੇ ਕੁਝ ਲੋਕਾਂ ਲਈ ਸ਼ਰਧਾ ਦਾ ਕੇਂਦਰ ਹੋ ਸਕਦੇ ਆ, ਪਰ ਭਿੰਡਰਾਂ ਵਾਲੇ ਦੀ ਵਿਚਾਰਧਾਰਾ ਨੂੰ ਮੈਂ ਨਹੀਂ ਮੰਨਦਾ ਔਰ ਨਾ ਹੀ ਮੇਰੀ ਵਿਚਾਰਧਾਰਾ ਦੇ ਬਹੁਤ ਸਾਰੇ ਲੋਕ ਉਹਨੂੰ ਮੰਨਣਗੇ, ਕਿਉਂਕਿ ਉਹ ਦੇਸ਼ ਨੂੰ, ਸੂਬੇ ਨੂੰ ਤੋੜਨ ਵਾਲੀ ਵਿਚਾਰਧਾਰਾ ਸੀ। ਗੁਰੂ ਗੋਬਿੰਦ ਸਿੰਘ ਤੋਂ ਬੜਾ ਤਾਂ ਕੋਈ ਨਹੀਂ ਹੋ ਸਕਦਾ। ਜੇ ਤੁਸੀਂ ਫੋਟੋ ਹੀ ਲਾਉਣੀਆਂ ਨੇ ਤਾਂ ਸਾਹਿਬਜ਼ਾਦਿਆਂ ਦੀਆਂ ਲਾਓ, ਤੁਸੀਂ ਕਿਹਦੇ ਚਿੱਤਰ ਲਾ ਰਹੇ ਹੋ? ਉਹਨਾਂ ਨੂੰ ਕੋਈ ਰੋਕਦਾ? ਕੋਈ ਨਹੀਂ ਰੋਕਦਾ। ਉਹ ਸਾਡੇ ਸ਼ਰਧਾ ਤੇ ਸਤਿਕਾਰ ਦੇ ਕੇਂਦਰ ਨੇ। ਪਰ ਤੁਸੀਂ ਇਹ ਸਟੇਟਸ ਦੇ ਅੰਦਰ ਝਗੜਾ ਕਰਵਾਉਣਾ, ਇਸ ਤਰ੍ਹਾਂ ਦੀ ਕੜਵਾਹਟ ਵਧਾਉਣਾ, ਮੈਂ ਤਾਂ ਇਹ ਕਹੂੰਗਾ Punjab ਸਰਕਾਰ ਨੂੰ ਵੀ ਸਖਤੀ ਨਾਲ ਇਹਨਾਂ ਨੂੰ ਲਓ। ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਬੱਸਾਂ ਦੇ ਸ਼ੀਸ਼ੇ ਤੋੜ ਦਿਓ, ਬੱਸਾਂ ਤੇ ਇਹ ਸਭ ਕਰ ਦਿਓ। ਇਦਾਂ ਹੀ ਪਹਿਲਾਂ ਕਾਰਵਾਈਆਂ ਸ਼ੁਰੂ ਹੋਈਆਂ ਸੀ ਜਦੋਂ Punjab ਨੇ ਕਾਲਾ ਦੌਰ ਭੁਗਤਿਆ, ਹੁਣ ਫੇਰ ਭੁਗਤਣਾ ਪੈ ਜਾਊਗਾ। ਇਹ ਚੰਦ ਲੋਕ ਨੇ, ਇਹ ਇਹ ਕੋਈ ਐਸੀ ਗੱਲ ਨਹੀਂ ਹੈ, ਨਾ ਤਾਂ ਇਹਨਾਂ ਦੇ ਨਾਲ ਸਿੱਖ ਨੇ, ਨਾ ਇਹ ਕੋਈ ਮੂਵਮੈਂਟ ਹੈਗੀ ਆ, ਨਾ ਇਹ ਕੁਛ ਹੈ। ਦੇਸ਼ ਨੂੰ ਤੋੜਨ ਦੀ ਇੱਕ ਸਾਜ਼ਿਸ਼ ਆ, ਕੜਵਾਹਟ, ਸਮਾਜ 'ਚ ਕੜਵਾਹਟ ਵਧਾਉਣ ਦੀ ਇੱਕ ਸਾਜ਼ਿਸ਼ ਆ।
ਪਰ ਲੱਗਦਾ ਪਰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਮਸਲਾ ਇਹਨੂੰ ਸਟੇਟ ਵਰਸਸ ਸਟੇਟ ਬਣਾਇਆ ਜਾ ਰਿਹਾ, ਹਿਮਾਚਲ ਵਰਸਸ Punjab ਬਣ ਰਿਹਾ?
ਕੁਛ ਨਹੀਂ ਬਣਨਾ, ਇਹ ਸਖਤੀ ਕਰਨੀ ਸਰਕਾਰਾਂ ਨੂੰ ਚਾਹੀਦੀ ਹੈ ਦੋਨਾਂ ਨੂੰ। ਐਵੇਂ ਹੀ ਕਮਜ਼ੋਰੀ ਨਾਲ ਗੱਲਾਂ ਕਰਦੇ ਨੇ, ਕਮਜ਼ੋਰੀ ਨਾਲ ਕਦੇ ਰਾਜ ਨਹੀਂ ਚੱਲਿਆ ਕਰਦੇ। ਔਰ ਜੇ ਉਹਨਾਂ ਦੀ ਕੋਈ ਜੈਨੂਇਨ ਪ੍ਰੋਬਲਮ ਹੈਗੀ, ਉਸ ਨੂੰ ਐਡਰੈਸ ਕਰੋ।
ਤੇ ਜੇ ਉਹ ਨਜਾਇਜ਼ ਕਰ ਰਹੇ ਆ ਤਾਂ ਉਹਨਾਂ ਨੂੰ ਸਖਤੀ ਨਾਲ ਕੁਚਲਦੇ ਆ।
ਇਹਦੇ ਚ ਲਾਸਟ ਸਵਾਲ Grewal ਸਾਹਿਬ, ਜਿਸ ਤਰ੍ਹਾਂ ਦੇ ਨਾਲ ਹੁਣ ਬਜਟ ਨੂੰ ਲੈ ਕੇ ਸੈਸ਼ਨ ਚੱਲ ਰਿਹਾ, ਆਉਂਦੇ ਦਿਨਾਂ 'ਚ ਬਜਟ ਆ ਜਾਊਗਾ, ਲੱਗਦਾ ਵੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਪਰਫਾਰਮ ਕਰੂਗੀ ਬਜਟ ਨੂੰ ਲੈ ਕੇ? ਕਿਉਂਕਿ ਉਹਨਾਂ ਦਾ ਤਾਂ ਇਸ ਵਾਰ ਕਹਿਣਾ ਵੀ ਜਿਹੜਾ ਇਸ ਵਾਰ ਵਾਲਾ ਬਜਟ ਹੋਊਗਾ ਤੁਹਾਨੂੰ ਦੇਖਣ ਵਾਲਾ ਹੋਊਗਾ, ਯਾਨੀ ਕਿ ਲੋਕਾਂ ਨੂੰ ਰਾਹਤ ਵੱਡੀ ਹੋ ਸਕਦੀ ਹੈ।
ਲੱਗਦਾ ਕੁਛ ਨਹੀਂ ਹੈ, ਇਹਨਾਂ ਕੋਲ ਪੈਸਾ ਹੀ ਨਹੀਂ ਹੈ, ਬੈਂਕਰਪਸੀ ਆ,
ਉਹ ਤਾਂ ਉਹ ਕਹਿੰਦੇ ਕਿ ਕੇਂਦਰ ਨੇ ਵੀ ਨਹੀਂ ਦਿੱਤਾ, ਕਹਿੰਦੇ ਵੈਸੇ ਆਪਦੇ ਬਜਟ।
ਆਰਥਿਕ ਐਮਰਜੈਂਸੀ ਲੱਗਣ ਵਾਲੀ ਆ। ਕੇਂਦਰ ਨਾਲ ਕਦੋਂ ਦੇਖਦੇ ਰਹੋਗੇ? ਮੱਝ ਦੁੱਧ ਦਊਗੀ ਫਿਰ ਤੁਹਾਨੂੰ ਦੁੱਧ ਪਿਆਵਾਂਗੇ, ਇਹ ਕੋਈ ਗੱਲ ਆ? ਇਹ ਤਾਂ ਸਟੇਟ ਐਡੀ ਵੱਡੀ ਵੈਲਫੇਅਰ ਸਟੇਟ ਹੁੰਦੀ ਹੈ, ਇਹ ਤਾਂ ਲੋਕਾਂ ਦੇ ਭਲੇ ਦੇ ਕੰਮ ਕਰਨੇ ਹੁੰਦੇ ਆ। ਐਵੇਂ ਬਿਨਾਂ ਸੋਚੇ ਸਮਝੇ ਚਲਾ ਰਹੇ ਹੋ, ਸਰਕਾਰ ਦਾ ਪੈਸਾ ਤਬਾਹ ਕਰੀ ਜਾਂਦੇ ਹੋ, ਕੋਈ ਗੱਲ ਹੈਗੀ ਹੈ? ਇਹ ਨਹੀਂ ਕਰਨਾ ਚਾਹੀਦਾ।
ਪਰ ਲੱਗਦਾ ਤੁਹਾਨੂੰ ਕੋਈ ਰਾਹਤ ਦੇ ਸਕਦੀ ਹੈ ਸਰਕਾਰ?
ਦੇਣੀ ਚਾਹੀਦੀ ਆ, ਨਹੀਂ ਤਾਂ ਸਾਫ਼ ਹੀ ਨੇ ਇਹ Punjab 'ਚ ਤਾਂ। ਤੁਸੀਂ ਦੇਖੋ ਸਹੀ ਇਹਨਾਂ ਦਾ ਕੀ ਹਾਲ ਹੁੰਦਾ। ਇਹਨਾਂ ਦੇ ਐਮ ਐਲ ਏ ਹਰ ਜਗ੍ਹਾ ਚੋਰੀ ਠੱਗੀ ਕਰਨ ਲੱਗੇ ਹੋਏ ਆ। ਆ ਪਹਿਲਾਂ ਮੈਂ ਰਾਜਪੁਰੇ ਵਿਰੋਧ ਕਰਕੇ ਹਟਿਆ, ਹੁਣ ਆ ਟਰੈਕਟਰ ਹੀ ਚੋਰੀ ਕਰ ਲਏ ਮੇਰੇ ਵੀਰ ਨੇ ਕਰਵਾਤੇ ਹੈ। ਇਹ ਕੋਈ ਗੱਲ ਹੈ? ਇਹ ਐਮ ਐਲ ਏ ਦੇ ਕੰਮ ਹੁੰਦੇ ਆ? ਪਰ ਮਾਨ ਸਾਹਿਬ ਇਹਨੂੰ ਜ਼ਰੂਰ ਦੇਖੋ, ਇਹੋ ਜਿਹੇ ਵਿਧਾਇਕ ਨੂੰ ਅੰਦਰ ਦਿਓ, ਮੁਕੱਦਮਾ ਬਣਾਓ। ਇੱਕ ਦਿਨ ਉਹ ਸਾਡੇ ਰਾਜਪੁਰੇ ਸਿੰਘ ਸਭਾ ਗੁਰਦੁਆਰਾ ਸਾਹਿਬ ਆ, ਮੈਂ ਉੱਥੇ ਗੱਡੀਆਂ ਖੜੀਆਂ, ਮੈਂ ਸੋਚਿਆ, ਮੈਂ ਆਪਣੇ ਬੰਦਿਆਂ ਨੂੰ ਕਿਹਾ, ਮੈਂ ਕਿਹਾ ਪਤਾ ਕਰੋ ਇਹ ਇਕੱਠ ਜਿਹਾ ਕੀ ਹੋ ਗਿਆ ਗੁਰਦੁਆਰਾ ਸਾਹਿਬ ਤੇ। ਕਹਿੰਦੇ ਜੀ ਐਮ ਐਲ ਏ ਘਨੌਰ ਆਇਆ ਹੋਇਆ ਤੇ ਉਹ ਇਹਦੇ ਤੇ ਕਬਜ਼ਾ ਕਰਨਾ ਚਾਹੁੰਦਾ, ਕਿਉਂਕਿ ਉਹਦੇ 'ਚ ਪੰਜਾਹ ਲੱਖ ਰੁਪਇਆ ਪਿਆ ਸੀ ਉਹਦੇ 'ਚ, ਤੇ ਉਹ ਵੀ ਖਾਣਾ ਸੀ। ਠੀਕ ਹੈ ਨਾ? ਇਹ ਕੋਈ ਗੱਲਾਂ ਨੇ?
ਚਲੋ
ਇਹ ਇੱਦਾਂ ਨੇ।
ਚਲੋ ਖੈਰ ਖੈਰ ਦੇਖਿਆ ਜਾਵੇ ਤਾਂ ਕਿਉਂਕਿ Lok Sabha ਸੀਟਸ ਨੂੰ ਲੈ ਕੇ ਜੇ ਦੇਖੀਏ ਤਾਂ ਪੋਲੀਟੀਕਲ ਪਾਰਟੀਆਂ, ਹਾਲਾਂਕਿ BJP ਤੇ ਸਿੱਧੇ ਐਲੀਗੇਸ਼ਨ ਲਾ ਰਹੀਆਂ ਨੇ ਕਿ ਕਿਤੇ ਨਾ ਕਿਤੇ BJP ਆਪਦੇ ਮੁਫਾਦ ਦੇ ਵਾਸਤੇ ਹੈ ਜਿਹੜਾ ਜਿਹੜੀ ਡੀਲਿਮਿਟੇਸ਼ਨ ਹੈਗਾ ਉਹਨੂੰ ਆਪਣੇ ਤੌਰ ਦੇ ਉੱਤੇ ਪ੍ਰਭਾਵਿਤ ਕਰ ਰਹੀ ਆ, ਪਰ BJP ਦਾ ਸਭ ਤੌਰ ਤੇ ਇਸ ਚੀਜ਼ ਵੱਲ ਨਹੀਂ ਉਹ ਪੱਲਾ ਝਾੜਦਾ ਕਿ ਇਸ ਕਿਤੇ ਨਾ ਕਿਤੇ ਜੇ ਦੇਖੀਏ ਤਾਂ ਇਲੈਕਸ਼ਨ ਕਮਿਸ਼ਨ ਹੈ ਜਿਹੜਾ ਉਹੀ ਜਿਹਦੇ ਤੇ ਫੈਸਲਾ ਕਰਦਾ, ਤਾਂ BJP ਨੂੰ ਬਲੇਮ ਕਰਨਾ ਗਲਤ ਹੈਗਾ। ਪਰ ਆਉਂਦੇ ਦਿਨਾਂ ਦੇ ਦੌਰਾਨ ਇੱਕ ਗੱਲ ਤਾਂ ਸਪਸ਼ਟ ਹੈ ਕਿ ਇਸ ਵਾਰ ਸੀਟਾਂ ਵਧਣੀਆਂ ਨੇਗੀਆਂ ਤੇ ਉਹਦੇ ਨਾਲ ਨਾਲ ਕਿਤੇ ਨਾ ਕਿਤੇ ਸਾਰੀ ਸਿਆਸੀ ਪਾਰਟੀਆਂ ਦੀ ਜਿਹੜੀ ਆਪਦੀ ਰਾਜਨੀਤੀ ਤੇ ਰਣਨੀਤੀ ਦੋਨੇ ਪ੍ਰਭਾਵਿਤ ਹੋਣਗੀਆਂ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana spokesman tv, Chandigarh.